ਇੱਥੇ ਬੈਠਣਾ ਕਿਸੇ ਨੇ ਰਹਿਣਾ, ਆਈ ਤੁਰ ਜਾਵਣਾ। ਜੀ ਵਾਰੀ ਆਈ ਤੁਰ ਜਾਵਣਾ। ਆਈ ਤੁਰ ਜਾਵਣਾ, ਵਾਰੀ ਆਈ ਤੁਰ ਜਾਵਣਾ। ਆਈ ਜੀ ਤੁਰ ਜਾਵਣਾ, ਆਈ ਆਈ ਓ ਜਾਵਣਾ। ਹੋ ਵਾਰੀ ਆਈ ਤੁਰ ਜਾਵਣਾ, ਵਾਰੀ ਜੀ ਜਾਵਣਾ। ਹੋ ਬੈਠਣਾ ਕਿਸੇ ਰਹਿਣਾ, ਰੀ ਤੁਰ ਜਾਵਣਾ।
ਹਾਂ ਵਾਰੀ ਆਈ ਤੁਰ ਜਾਵਣਾ। ਏਕ ਸ਼ਿਵ ਵੇਖ ਉਹ ਹਾਂ ਰਾਮ ਚਲੇ ਕਿੱਥੇ ਗਏ? ਜ਼ਮੀਨ ਅਸਮਾਨ ਨੂੰ ਪੁੱਛਦੀ ਖੇਵਟ ਕਿਨ ਗਏ? ਜਿਹੜੇ ਹੋਏ ਏਕਾ ਮਾਈ ਜੁਗਤ ਦੇ ਆਈ ਤਿੰਨ ਚੇਲੇ ਪ੍ਰਵਾਨ। ਇਹ ਸਵਾਲ ਜਵਾਬ ਜਦੋਂ ਹੋਏ ਜੋਗੀਆਂ ਨਾਲ ਗੁਰੂ ਨਾਨਕ ਪਾਤਸ਼ਾਹ ਜੀ ਦੇ, ਕਿਉਂਕਿ ਵੇਦਾਂਤ ਕਹਿੰਦਾ ਮਾਇਆ ਦਾ ਸੰਬੰਧ ਪਰਮੇਸ਼ਰ ਨਾਲ ਹੋਇਆ, ਮਾਇਆ ਅਨਾਦਿ ਇੱਥੇ ਗੁਰਬਾਣੀ ਤੋਂ ਵੱਖ ਹੈ ਹੋ ਗਈ। ਵੇਦਾਂਤ ਜਿੱਥੇ ਵੇਦਾਂ ਦਾ ਅੰਤ, ਵੇਦਾਂਤ ਹੁਣ ਉਹ ਤਾਂ ਆਪਣੀ ਮਾਇਆ ਆਪ ਪਸਾਰੀ, ਇਹ ਤਿੰਨੇ ਮਾਇਆ ਦੇ ਦੇਵਤੇ ਨੇ, ਕਰੋੜਾਂ ਸਾਲਾਂ ਦੀਆਂ ਉਮਰਾਂ ਕਿੱਥੇ ਚਲੇ ਗਏ? ਮਹਾਰਾਜ ਕਹਿੰਦੇ, ਗੁਰਬਾਣੀ ਕਹਿੰਦੀ ਤਾਂ ਮਾਇਆ ਦੇ ਦੇਵਤੇ ਨੇ ਬਰਮਾ ਵਿਸ਼ਨੂੰ ਮਹੇਸ਼, ਉਹ ਵੇਖਿਆ ਉਹਨਾਂ ਨਜ਼ਰ ਨਾ ਆਵੇ ਬਹੁਤਾ ਉਗੜਾਣ। ਉਸ ਨੂੰ ਆਦੇਸ਼ ਹੈ ਜਿਹੜਾ ਸਦਾ ਰਹਿਣ ਵਾਲਾ, ਨਾਮ ਰਹਿਓ ਗੋਬਿੰਦ ਰਹਿਓ, ਇਹ ਸਦਾ ਰਹਿਣ ਵਾਲੇ ਨੇ। ਰਾਮ ਰਹਿਓ ਸਾਧੂ ਰਹਿਓ ਰਹਿਓ ਗੁਰ ਗੋਬਿੰਦ, ਕਹੋ ਨਾਨਕ ਜਗਤ ਮੈਂ ਕਿਨ ਜਪਿਓ ਗੁਰਮੰਤ। ਇਹ ਤਾਂ ਸਾਰਾ ਦੇਖਣ ਵਾਲੀ ਵਸਤੂ ਨਾਸ਼ਵੰਤ ਹੈ, ਇਸ ਕਰਕੇ ਜਾਗਦੀ ਜੋਤ ਨੂੰ ਮੰਨੋ। ਦੇਖੋ ਕਿੱਥੇ ਗਏ। ਓ ਬਰਮਾ ਓ ਵਿਸ਼ਨ ਤੇਤੇ ਵੇਦਿਓ, ਵੇਦ ਪੁਰਾਣ ਤੇ ਸਿਮਰਤ ਸੁਹਾਨ ਤੇ। ਵੇਦਾਂ ਦੇ ਰਚਤਾ, ਸਿਮਰਤੀਆਂ ਦੇ ਰਚਣ ਵਾਲੇ ਕਿੱਥੇ ਚਲੇ ਗਏ? ਪਰ ਉਹ ਜਿਹੜਾ ਸਾਧੂ ਰਚਨਾ ਰਾਮ ਬਣਾਈ, ਜਿਹੜੇ ਸਿਮਰਤ ਸ਼ਾਸਤਰ ਨੇ, ਸਿਮਰਤ ਵੇਦ ਪੁਰਾਣ ਪੁਕਾਰ ਪੋਥੀਆਂ, ਨਾਮ ਬਿਨੋ ਸਭ ਕੂੜ ਗਾਲੀ ਹੋਸ਼ੀਆਂ। ਇੱਥੇ ਤਾਂ ਕੂੜ ਰਾਜਾ, ਕੂੜ ਪਰਜਾ, ਕੂੜ ਸਭ ਸੰਸਾਰ। ਇਹਦੇ ਨਾਲ ਕਾਹਦਾ ਪਿਆਰ ਪਾਇਆ? ਕੂੜ ਕੂੜੇ ਨੇਹੁ ਲੱਗਾ ਵਿਸਰਿਆ ਕਰਤਾਰ। ਉਹ ਪੀਰ ਪੈਗੰਬਰ ਕੇਤੇ ਕਨੇ ਨਾ ਕਨੇ ਨਾ ਪਰਤੇ ਤੇ ਉਮ ਹੀ ਤੇ ਹੋਏ ਫਿਰ। ਮੋਨ ਦੀ ਮਦਾਰ ਕੇਤੇ, ਅਸਨੀ ਕੁਮਾਰ ਕੇਤੇ, ਅੰਸ ਅਵਤਾਰ ਕੇਤੇ ਕਾਲ ਵਸ ਤੇ ਹੈ। ਤਾਂ ਸਾਰੇ ਕਾਲ ਦੇ ਅਧੀਨ ਨੇ। ਇਸ ਕਰਕੇ ਕਾਲ ਦੀ ਜਗ੍ਹਾ ਅਕਾਲ ਦੀ ਪੂਜਾ ਕਰੋ। ਕਹਿੰਦੇ ਅਸੀਂ ਵੀ ਉਹਦੀ ਕੀਤੀ, ਜਿੱਥੇ ਹੇਮਕੁੰਟ ਪਰਬਤ ਹੈ ਜਹਾਂ ਸਪਤ ਸ੍ਰਿੰਗ ਸੋਵਤ ਹੈ ਤਹਾਂ, ਅਹਿਮਦਕ ਤਪੱਸਿਆ ਸਾਧੀ ਮਹਾਕਾਲ। ਕਾਲ ਦਾ ਵੀ ਕਾਲ ਅਕਾਲ, ਮਹਾਕਾਲ, ਕਾਲ ਕਾ ਆਰਾਧੀ। ਇਸ ਤਰ੍ਹਾਂ ਇਹਨੂੰ ਕਰੋ, ਉਹ ਜੋਤ ਨੂੰ ਪਛਾਣੋ। ਇਹ ਸਰੀਰ ਸਭ ਧਰਮ ਹੈ, ਜਿਸ ਅੰਦਰ ਸੱਚੇ ਕੀ ਵਿੱਚ ਜੋਤ ਮਨਾ। ਕਾਹਨੂੰ ਇਹਨਾਂ ਚ ਪਰਚਿਆ ਪਿਆ, ਇਹ ਤੇਰਾ ਦੇਸ਼ ਨਹੀਂ ਮਨ ਪਰਦੇਸੀਆ। ਉਹ ਇਹ ਨਾ ਤੇਰਾ ਦੇਸ਼ ਮਨ ਪਰਦੇਸੀਆ, ਇਹ ਨਾ ਤੇਰਾ ਦੇਸ਼ ਪਰਦੇਸੀਆ।
ਓਏ ਨਾ ਤੇਰਾ ਦੇਸ਼ ਪਰਦੇਸੀਆ, ਤੇਰਾ ਦੇਸ਼ ਪਰਦੇਸੀਆ। ਮਨ ਪਰਦੇਸੀਆ, ਇਹ ਨਾ ਤੇਰਾ ਦੇਸ। ਮਨ ਪਰਦੇਸੀਆ ਵੇ ਪਿਆਰੇ ਆਓ ਘਰੇ। ਹੁਣ ਮਨ ਨੂੰ ਉਸ ਕਿਵੇਂ ਲਿਆਉਣਾ ਘਰ 'ਚ? ਉਹ ਇਹ ਗੁਰੂ ਬਾਣੀ, ਬਾਣੀ ਗੁਰੂ, ਗੁਰੂ ਹੈ ਬਾਣੀ, ਇਹ ਦੱਸਦੀ ਹੈ। ਘਰ ਮੇ ਘਰ ਦਿਖਾਏ ਦੇ ਸੋ ਸਤਿਗੁਰ ਪੁਰਖ ਸੁਜਾਨ। ਸੋ ਇੱਥੋਂ ਮਨ ਬਾਰੇ ਵਿਚਾਰ ਕੱਲ੍ਹ ਦਾ ਜਿਹੜਾ ਰਾਤਰੀ ਦਾ ਸਤਸੰਗ ਉਹਦੇ ਵਿੱਚ ਕਰਾਂਗੇ। ਬੇਨਤੀਆਂ ਕਰਦਿਆਂ ਅਨੇਕਾਂ ਹੀ ਭੁੱਲਾਂ ਹੋ ਜਾਂਦੀਆਂ, ਗੁਰ ਸੰਗਤ ਬਖਸ਼ ਦੇਵੇ। ਧੰਨਵਾਦ ਤੁਹਾਡਾ ਜਿਹੜਾ ਇੰਨੀ ਰੁਝੇਵਿਆਂ ਭਰੀ ਲਾਈਫ ਚੋਂ, ਇੰਨੀ ਬੀਜੀ ਲਾਈਫ ਚੋਂ ਸਮਾਂ ਕੱਢਿਆ, ਗੁਰੂ ਦੇ ਦਰਬਾਰ 'ਚ ਪਹੁੰਚੇ ਹੋ। ਤੇ ਹੁਣ ਜਿਹੜਾ ਅਗਲਾ ਪ੍ਰੋਗਰਾਮ ਹੈ, ਪ੍ਰਬੰਧਕ ਸਹਿਬਾਨ ਉਸ ਤੋਂ ਗਿਆਤ ਕਰਵਾਉਣਗੇ। ਸਾਨੂੰ ਛੁੱਟੀਆਂ ਬਖਸ਼ੋ। ਇੰਨਾ ਪਿਆਰ ਨਾਲ ਤੁਸੀਂ ਬੈਠ ਕੇ ਸਰਵਣ ਕੀਤਾ, ਨਹੀਂ ਤਾਂ ਬਹੁਤੀ ਸੰਗਤ ਐਸੀ ਹੁੰਦੀ ਹੈ, ਠੀਕ ਹੈ, ਪਰ ਉਹ ਵਿਚਾਰੇ ਕੀ ਕਰਨ, ਹੈਂਡ ਟੂ ਮਾਊਥ। ਇੱਥੇ ਤਾਂ ਵਿਹਲ ਨਹੀਂ, ਸਾਡੇ ਤਾਂ ਉੱਥੇ ਕਈ ਕੋਟ ਬੈਠਤ ਹੀ ਖਾਏ, ਇੱਥੇ ਦੇਖਿਆ ਕਈ ਕੋਟ ਘਾਲੇ ਥੱਕ ਪਾਏ। ਆਉਂਦੇ ਨੇ ਚਲੇ ਜਾਂਦੇ ਨੇ, ਪਰ ਜਿਹੜੇ ਧੰਨ ਨੇ ਸਮਾਂ ਕੱਢਿਆ ਤੁਸੀਂ, ਧੰਨਵਾਦ ਤੁਹਾਡਾ, ਪ੍ਰਬੰਧਕਾਂ ਦਾ ਵੀ ਧੰਨਵਾਦ, ਸਤਿਗੁਰਾਂ ਦਾ ਕੋਟਾਨ ਕੋਟ ਵਾਰ ਧੰਨਵਾਦ, ਨਮਸਕਾਰ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।